ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੀ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਤੇ ਕਿਸਾਨ ਵੀਰੋ, ਜਿੱਦਾਂ ਤੁਹਾਨੂੰ ਪਤਾ ਹੀ ਆ, ਆਪਾਂ ਪਿੱਛੇ ਜਿਹਾ tractor ਲਿਆ ਸੀਗਾ, ਦਸ ਕੁ ਦਿਨ ਹੋ ਗਏ ਨਵਾਂ। ਤੇ ਬੜੇ ਕਿਸਾਨ ਵੀਰਾਂ ਦੇ ਫੋਨ ਮੈਸੇਜ ਆਏ ਵੀ ਇਹਦੀ ਪਰਫਾਰਮੈਂਸ ਕਿਵੇਂ ਆ। ਵੀਰੇ ਪਰਫਾਰਮੈਂਸ ਤਾਂ ਇਹਦੀ ਬਹੁਤ ਸਿਰਾ ਹੈ। ਜਿੱਦਾਂ ਮੰਨ ਲਓ ਇਹਦੀ ਪਾਵਰ ਹੈ ਪੰਜਾਹ ਐਚ ਪੀ ਚ, ਸਿੰਪਲ ਇੰਜਨ ਹੈ ਇਹਦਾ। ਪਰਫਾਰਮੈਂਸ ਵੀਰੇ ਇਹਦੀ ਆ ਦੇਖੋ ਤੁਸੀਂ, ਆਪਾਂ ਤੀਜੇ ਗੇਅਰ 'ਚ ਦੇ ਵਿੱਚ ਰੂਟਾਵੇਟਰ ਫੇਰਿਆ ਹੋਇਆ। ਇਹ ਅੱਠ ਫੁੱਟਾ ਰੂਟਾਵੇਟਰ ਸੀਗਾ, ਬਹੁਤ ਸੋਹਣਾ ਚੱਲਿਆ। ਤੇ ਉਸ ਤੋਂ ਬਾਅਦ ਵੀਰੇ ਆਪਾਂ ਪਲਾਓ ਕਰ ਰਹੇ ਹਾਂਗੇ, ਪਹਿਲੇ ਹਾਈ ਗੇਅਰ 'ਚ ਚੱਲਦਾ ਵੀਰੇ, ਤਕਰੀਬਨ ਦਸ ਗਿਆਰਾਂ ਇੰਚ ਪਲਾਓ ਆ ਜਿਹੜਾ ਆਪਾਂ ਲਾ ਰਹੇ ਹਾਂਗੇ, ਪਹਿਲੇ ਹਾਈ ਦੇ ਵਿੱਚ ਚੱਲਦਾ ਏ ਤੇ ਬਹੁਤ ਸੋਹਣਾ ਕੰਮ ਕਰਦਾ। ਤਿੰਨ ਪਲਾਓ ਨੇ ਲੈਮਕਨ ਦੇ। ਤੇ ਵੀਰੇ ਤੇਲ ਖਰਚਾ ਬਹੁਤ ਜਾਇਜ਼ ਆ, ਬਹੁਤ, ਜਿੰਨਾ ਘੱਟ ਕਹਿ ਦਈਏ ਆਪਾਂ ਓਨਾ ਘੱਟ ਤੇਲ ਖਰਚਾ ਇਹਦਾ। ਤੇ ਬਾਕੀ ਦਾ ਸਾਰਾ ਰਿਵਿਊ ਵੀਰੇ ਆਪਾਂ ਚੰਗੀਆਂ ਮਾੜੀਆਂ ਚੀਜ਼ਾਂ ਜੋ ਲੱਗੀਆਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ ਆਪਾਂ। ਤੇ ਜਿਹਨੇ ਖਰੀਦਣਾ ਵੀਰੇ ਬੇਧੜਕ ਹੋ ਕੇ ਖਰੀਦ ਸਕਦਾ ਬੰਦਾ, ਬਹੁਤ ਸੋਹਣਾ tractor ਆਗਾ ਚਲਾਉਣ ਨੂੰ, ਨਾ ਥਕਾਉਂਦਾ ਨਾ ਕੋਈ ਹੋਰ ਦਿੱਕਤ ਹੈ, ਬਹੁਤ ਸੋਹਣਾ tractor ਚੱਲਦਾ।